ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਕੁਝ ਖਾਸ ਬੇਨਤੀਆਂ ਆਪ ਜੀ ਦੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ। ਗੁਰੂ ਮਹਾਰਾਜ ਕਿਰਪਾ ਕਰੇ। ਸਾਧ ਸੰਗਤ ਜੀ, ਇਹ ਜੋ ਬੇਨਤੀਆਂ ਨੇ, ਇੱਕ ਅਨੋਖੀ ਘਟਨਾ ਹੋਈ ਜਦੋਂ ਇੱਕ ਸੇਵਾਦਾਰ ਨਿਸ਼ਾਨ ਸਾਹਿਬ ਦੇ ਉੱਪਰ ਚੋਲਾ ਚੜਾਉਣ ਦੇ ਲਈ ਚੜ੍ਹਿਆ ਤੇ ਅਚਾਨਕ ਹੀ ਵਾਪਰ ਗਿਆ ਭਾਣਾ ਤੇ ਅੱਧ ਵਿਚਕਾਰ ਹੀ ਟੁੱਟ ਗਈਆਂ ਤਾਰਾਂ ਅਤੇ ਉਸ ਤੋਂ ਬਾਅਦ ਜੋ ਕੁਝ ਹੋਇਆ ਇਹ ਦੇਖ ਕੇ ਤਾਂ ਤੁਹਾਡੇ ਰੌਂਗਟੇ ਖੜ੍ਹੇ ਹੋ ਜਾਣਗੇ। ਸਾਧ ਸੰਗਤ ਜੀ, ਬਣੇ ਰਹੋ ਵੀਡੀਓ ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਜਾਣੂ ਕਰਵਾਉਂਦੇ ਹਾਂ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ। ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰਿਓ ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਸਭ ਤੋਂ ਪਹਿਲਾਂ ਆਪਣੀ ਰਸਨਾ ਨੂੰ ਪਵਿੱਤਰ ਕਰੋ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਹ ਘਟਨਾ ਹੈ ਗੁਰਦੁਆਰਾ ਰਤੀਆ, ਜੋ ਕਿ ਫਤਿਹਾਬਾਦ ਜ਼ਿਲ੍ਹੇ ਦੇ ਵਿੱਚ ਹੈ, ਹਰਿਆਣੇ ਦੇ ਵਿੱਚ, ਉੱਥੋਂ ਦੇ ਗੁਰੂ ਘਰ ਦੀ। ਉੱਥੋਂ ਦਾ ਰਹਿਣ ਵਾਲਾ ਹਰਪਾਲ ਸਿੰਘ ਉਸੇ ਪਿੰਡ ਵਿੱਚ ਰਹਿੰਦਾ ਸੀ ਤੇ ਸਾਧ ਸੰਗਤ ਜੀ, ਪਿਛਲੇ ਕਈ ਸਾਲਾਂ ਤੋਂ ਉਹ ਨਿਸ਼ਾਨ ਸਾਹਿਬ ਦੀ ਸੇਵਾ ਕਰਦਾ ਆ ਰਿਹਾ ਸੀ। ਹਰ ਸਾਲ ਜਦੋਂ ਵੀ ਨਿਸ਼ਾਨ ਸਾਹਿਬ ਦਾ ਚੋਲਾ ਸਾਹਿਬ ਬਦਲਣਾ ਹੁੰਦਾ ਤਾਂ ਉਸੇ ਹੀ ਸਿੱਖ ਗੁਰਪਾਲ ਸਿੰਘ ਨੂੰ ਬੁਲਾਇਆ ਜਾਂਦਾ ਅਤੇ ਉਸੇ ਤੋਂ ਹੀ ਚੋਲਾ ਸਾਹਿਬ ਦੀ ਸੇਵਾ ਕਰਵਾਈ ਜਾਂਦੀ। ਪਿਛਲੇ 15-20 ਸਾਲਾਂ ਤੋਂ ਉਹੀ ਨਿਸ਼ਾਨ ਸਾਹਿਬ ਦੇ ਉੱਪਰ ਚੜ੍ਹਦਾ ਸੀ, ਕਿਉਂਕਿ ਨਿਸ਼ਾਨ ਸਾਹਿਬ ਦੀ ਜੋ ਹਾਈਟ ਸੀ ਉਹ ਬਹੁਤ ਜ਼ਿਆਦਾ ਸੀ। ਹਰ ਕਿਸੇ ਦਾ ਜਿਗਰਾ ਵੀ ਨਹੀਂ ਮੰਨਦਾ ਸੀ ਕਿ ਉਹ ਨਿਸ਼ਾਨ ਸਾਹਿਬ ਦੇ ਉੱਪਰ ਚੜ੍ਹ ਕੇ ਸੇਵਾ ਕਰ ਸਕੇ। ਤਾਂ ਸਾਧ ਸੰਗਤ ਜੀ, ਇੱਕ ਦਿਨ ਕੀ ਹੋਇਆ, ਅਖੰਡ ਪਾਠ ਸਾਹਿਬ ਪ੍ਰਕਾਸ਼ ਕੀਤਾ ਸੀ ਗੁਰਦੁਆਰਾ ਰਤੀਆ ਦੇ ਵਿੱਚ ਤੇ ਉਸ ਵਕਤ ਉਸ ਨੂੰ ਰਾਤ ਨੂੰ ਇੱਕ ਸੁਪਨਾ ਆਉਂਦਾ ਹੈ, ਕਿਉਂਕਿ ਅਗਲੇ ਦਿਨ ਚੋਲਾ ਬਦਲਣਾ ਸੀ ਤਾਂ ਉਸ ਨੂੰ ਸੁਪਨਾ ਆਉਂਦਾ। ਸੁਪਨਾ ਉਸ ਨੂੰ ਇਸ ਤਰੀਕੇ ਦਾ ਆਉਂਦਾ ਹੈ ਕਿ ਜਿਵੇਂ ਉਹ ਨਿਸ਼ਾਨ ਸਾਹਿਬ ਦੀ ਸੇਵਾ ਕਰ ਰਿਹਾ ਹੈ ਤਾਂ ਐਸੇ ਦੌਰਾਨ ਹੀ ਕੀ ਹੁੰਦਾ ਹੈ ਕਿ ਤਾਰ ਟੁੱਟ ਜਾਂਦੀ ਹੈ ਅਤੇ ਉਹ ਜ਼ਮੀਨ 'ਤੇ ਡਿੱਗ ਪੈਂਦਾ ਅਤੇ ਉਸ ਦੀ ਮੌਤ ਹੋ ਜਾਂਦੀ ਹੈ। ਰਾਤ ਨੂੰ ਉਸ ਦੀ ਅੱਖ ਖੁੱਲ੍ਹਦੀ ਹੈ ਤਾਂ ਬਹੁਤ ਜ਼ਿਆਦਾ ਘਬਰਾਇਆ ਹੁੰਦਾ ਹੈ, ਹੈਰਾਨ ਪਰੇਸ਼ਾਨ ਕਿ ਇਹ ਮੈਨੂੰ ਕੀ ਦਿਖਿਆ। ਉਸਨੇ ਗੱਲ ਆਪਣੇ ਘਰ ਵਾਲੇ ਨੂੰ ਦੱਸੀ ਕਿ ਮੈਨੂੰ ਤਾਂ ਇੱਦਾਂ ਦਾ ਸੁਪਨਾ ਆਇਆ ਕਿ ਮੈਂ ਨਿਸ਼ਾਨ ਸਾਹਿਬ ਦੇ ਉੱਪਰ ਚੋਲਾ ਸਾਹਿਬ ਦੀ ਸੇਵਾ ਕਰ ਰਿਹਾ ਸੀ ਤਾਂ ਉਸੇ ਦੌਰਾਨ ਹੀ ਤਾਰ ਟੁੱਟ ਗਈ ਅਤੇ ਮੈਂ ਜ਼ਮੀਨ 'ਤੇ ਆ ਕੇ ਡਿੱਗ ਪਿਆ ਅਤੇ ਮੇਰੀ ਮੌਤ ਹੋ ਗਈ। ਉਸਦੇ ਘਰ ਦੇ ਵੀ ਉੱਚੀ ਉੱਚੀ ਰੋਣ ਲੱਗ ਪਏ, ਕਿਉਂਕਿ ਅਗਲੇ ਦਿਨ ਉਸਨੇ ਨਿਸ਼ਾਨ ਸਾਹਿਬ 'ਤੇ ਚੜ੍ਹ ਕੇ ਚੋਲਾ ਸਾਹਿਬ ਦੀ ਸੇਵਾ ਕਰਨੀ ਸੀ, ਚੋਲਾ ਬਦਲਣਾ ਸੀ। ਘਰ ਵਾਲੇ ਨੇ ਉਸਨੂੰ ਕਿਹਾ ਕਿ ਨਹੀਂ, ਅੱਜ ਤੋਂ ਬਾਅਦ ਤੂੰ ਨਿਸ਼ਾਨ ਸਾਹਿਬ ਦੀ ਸੇਵਾ ਨਹੀਂ ਕਰੇਂਗਾ, ਤੂੰ ਨਿਸ਼ਾਨ ਸਾਹਿਬ ਦੇ ਉੱਪਰ ਨਹੀਂ ਚੜ੍ਹੇਂਗਾ।
ਗੁਰਪਾਲ ਸਿੰਘ ਕਹਿਣ ਲੱਗਿਆ ਕਿ ਭਗਵਾਨੇ, ਪਿਛਲੇ ਕਈ ਸਾਲਾਂ ਤੋਂ ਮੈਂ ਐਸੇ ਗੁਰੂ ਘਰ ਵਿੱਚ ਸੇਵਾ ਕਰ ਰਿਹਾ। ਰਾਤ ਇੱਕ ਛੋਟਾ ਜਿਹਾ ਭੈੜਾ ਸੁਪਨਾ ਆਇਆ, ਉਸ ਸੁਪਨੇ ਤੋਂ ਡਰਦਾ ਹੋਇਆ ਕਿ ਮੈਂ ਇਹ ਸੇਵਾ ਕਰਨੀ ਛੱਡ ਦੂੰਗਾ। ਘਰ ਵਾਲੇ ਬਹੁਤ ਉਹਨਾਂ ਨੂੰ ਰੋਕਿਆ ਕਿ ਤੂੰ ਇਹ ਸੇਵਾ ਨਹੀਂ ਕਰਨੀ। ਰਿਸ਼ਤੇਦਾਰਾਂ ਨੂੰ ਵੀ ਫੋਨ ਕੀਤੇ, ਰਿਸ਼ਤੇਦਾਰ ਵੀ ਆ ਗਏ। ਸਾਰੇ ਰਿਸ਼ਤੇਦਾਰ ਇਹ ਕਹਿਣ ਲੱਗੇ ਕਿ ਹੋ ਸਕਦਾ ਗੁਰੂ ਨੇ ਤੇਰੀ ਜਾਨ ਬਚਾਉਣੀ ਹੋਵੇ, ਤੂੰ ਨਾ ਨਿਸ਼ਾਨ ਸਾਹਿਬ ਤੇ ਸੇਵਾ ਕਰ। ਗੁਰਪਾਲ ਸਿੰਘ ਕਹਿਣ ਲੱਗਿਆ ਕਿ ਜੇ ਮੈਂ ਨਿਸ਼ਾਨ ਸਾਹਿਬ ਦਾ ਚੋਲਾ ਨਹੀਂ ਬਦਲਿਆ ਤਾਂ ਪਿੰਡ ਦੇ ਵਿੱਚ ਕੋਈ ਵੀ ਇਹੋ ਜਿਹਾ ਇਨਸਾਨ ਨਹੀਂ ਜੋ ਨਿਸ਼ਾਨ ਸਾਹਿਬ ਚੜ੍ਹ ਕੇ ਚੋਲਾ ਬਦਲ ਦੇਵੇਗਾ, ਕਿਉਂਕਿ ਸਾਰੇ ਡਰਦੇ ਨੇ। ਤੇ ਉਸ ਦੇ ਪਰਿਵਾਰ ਵਾਲੇ ਇਹ ਕਹਿਣ ਲੱਗੇ ਕਿ ਹੋ ਸਕਦਾ ਹੈ ਜੇ ਖਬਰ ਸੱਚ ਹੋ ਗਈ ਤਾਂ ਅਸੀਂ ਕੀ ਕਰਾਂਗੇ। ਤਾਂ ਉਸ ਤੋਂ ਬਾਅਦ ਗੁਰਪਾਲ ਸਿੰਘ ਨੇ ਕਿਹਾ ਕਿ ਸਿੱਖ ਕਦੀ ਮੌਤ ਤੋਂ ਨਹੀਂ ਡਰਦਾ। ਅਸੀਂ ਉਹਨਾਂ ਦੇ ਵਾਰਸ ਹਾਂ ਜਿਨ੍ਹਾਂ ਨੇ ਬੰਦ-ਬੰਦ ਕਟਵਾ ਲਏ, ਜਿਨ੍ਹਾਂ ਨੇ ਖੋਪੜੀਆਂ ਲਵਾ ਲਈਆਂ, ਤਨ ਆਰਿਆਂ ਨਾਲ ਚਰਵਾ ਲਏ, ਪਰ ਅਸੀਂ ਇੱਕ ਛੋਟੇ ਜਿਹੇ ਭੈੜੇ ਸੁਪਨੇ ਤੋਂ ਡਰਦੇ ਹੋਏ ਅੱਜ ਸੇਵਾ ਕਰਨੀ ਛੱਡ ਦੇਵਾਂਗੇ? ਉਸਨੇ ਨਹੀਂ ਮੰਨੀ, ਪਰ ਉਸ ਤੋਂ ਬਾਅਦ ਜੋ ਕੁਝ ਹੋਇਆ ਇਹ ਜਾਣ ਕੇ ਤੁਹਾਡੇ ਪੈਰਾਂ ਥੱਲੋਂ ਜ਼ਮੀਨ ਜ਼ਰੂਰ ਖਿਸਕ ਜਾਵੇਗੀ। ਸਾਧ ਸੰਗਤ ਜੀ, ਉਹੀ ਟਾਈਮ ਆ ਗਿਆ। ਪਰਿਵਾਰ ਵਾਲਿਆਂ ਨੇ ਵੀ ਅਰਦਾਸਾਂ ਬੇਨਤੀਆਂ ਕਰਨੀਆਂ ਸ਼ੁਰੂ ਕੀਤੀਆਂ ਕਿ ਗੁਰੂ ਮਹਾਰਾਜ ਕਿਰਪਾ ਕਰਨ, ਕਿਸੇ ਵੀ ਤਰੀਕੇ ਦੀ ਕੋਈ ਅਣਹੋਣੀ ਨਾ ਹੋ ਜਾਵੇ। ਤਾਂ ਸਾਧ ਸੰਗਤ ਜੀ, ਉਹੀ ਵਕਤ ਜਦੋਂ ਨਿਸ਼ਾਨ ਸਾਹਿਬ ਦੇ ਅੱਧ ਵਿਚਕਾਲੇ ਪਹੁੰਚਿਆ ਤਾਂ ਉਸ ਤੋਂ ਬਾਅਦ ਸਾਧ ਸੰਗਤ ਜੀ ਤਾਰ ਟੁੱਟ ਗਈ। ਗੁਰਪਾਲ ਸਿੰਘ ਉੱਪਰ ਜਾ ਕੇ ਚੋਲਾ ਬਦਲਦਾ ਬਦਲਦਾ ਥੱਲੇ ਆ ਰਿਹਾ ਸੀ, ਅੱਧ ਵਿਚਕਾਲੇ ਹੀ ਤਾਰ ਟੁੱਟ ਗਈ। ਤੇ ਸਾਧ ਸੰਗਤ ਜੀ, ਤਾਰ ਟੁੱਟਣ ਦੇ ਨਾਲ ਜਿਹੜੀ ਪੀੜ੍ਹੀ ਦੇ ਉੱਪਰ ਬੈਠਾ ਸੀ ਉਹ ਪੀੜ੍ਹੀ ਪੈਰਾਂ ਥੱਲੋਂ ਨਿਕਲ ਗਈ ਤੇ ਗੁਰਪਾਲ ਸਿੰਘ ਨੇ ਨਿਸ਼ਾਨ ਸਾਹਿਬ ਨੂੰ ਜੱਫੀ ਪਾ ਲਈ। ਪਰ ਉਸਨੇ ਬਿਲਕੁਲ ਵੀ ਘਬਰਾਹਟ ਨਹੀਂ ਲਿਆਂਦੀ ਆਪਣੇ ਮਨ ਦੇ ਵਿੱਚ। ਉਸੇ ਤਰੀਕੇ ਦੇ ਨਾਲ ਉਹ ਚੋਲਾ ਸਾਹਿਬ ਨੂੰ ਬਦਲਦਾ ਆ ਰਿਹਾ ਸੀ ਅਤੇ ਹੌਲੀ ਹੌਲੀ ਲੱਤ ਨੂੰ ਜੱਫੀ ਪਾ ਰੱਖੀ ਸੀ ਨਿਸ਼ਾਨ ਸਾਹਿਬ ਨੂੰ ਅਤੇ ਉੱਪਰਲੇ ਹੱਥਾਂ ਦੇ ਨਾਲ, ਇੱਕ ਹੱਥ ਦੇ ਨਾਲ ਚੋਲਾ ਸਾਹਿਬ ਦੀ ਸੇਵਾ ਕਰਦਾ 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 ਥੱਲੇ ਉਤਰ ਆਇਆ ਅਤੇ ਉੱਚੀ ਉੱਚੀ ਜੈਕਾਰੇ ਲਾਉਣ ਲੱਗਾ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਤੇ ਸਾਧ ਸੰਗਤ ਜੀ, ਗੁਰੂ ਸਾਹਿਬ ਨੇ ਉਸ ਦੀ ਜਾਨ ਬਚਾ ਲਈ ਅਤੇ ਨਾਲ ਦੀ ਨਾਲ ਉਸ ਦੀ ਸੇਵਾ ਵੀ ਸੰਪੂਰਨ ਹੋਈ। ਸਾਧ ਸੰਗਤ ਜੀ, ਇਹ ਕਹਾਵਤ ਹੈ ਨਾ, ਜੇ ਗੁਰੂ ਦਾ ਹੱਥ ਆਪਣੇ ਸਿਰ ਤੇ ਹੈ ਤੇ ਕੋਈ ਵੀ ਬਲਾ, ਕੋਈ ਵੀ ਸ਼ੈ ਆਪਣਾ ਕੁਝ ਨਹੀਂ ਵਿਗਾੜ ਸਕਦੀ। ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸੋ। ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ। ਗੁਰਫਤਿਹ ਪ੍ਰਵਾਨ ਕਰੋ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।